ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, bebe de rasoi ਵਿੱਚ ਆਪਦਾ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂਗੇ ਕਣਕ ਦਾ ਆਟਾ ਤੇ ਨਾਲ ਆਪਾਂ ਲਵਾਂਗੇ ਮਿਲਕ ਪਾਊਡਰ। ਇਹਦੀ ਆਪਾਂ Barfi ਤਿਆਰ ਕਰਾਂਗੇ। ਕਣਕ ਦੇ ਆਟਾ ਤੇ ਮਿਲਕ ਪਾਊਡਰ ਦੀ Barfi ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿੱਤਾ ਗਾ ਤੇ ਅੱਧੀ ਕੌਲੀ ਆਪਾਂ ਮਿਲਕ ਪਾਊਡਰ ਲਿੱਤਾ ਗਾ ਤੇ ਪੌਣੀ ਕੁ ਕੌਲੀ ਆਪਾਂ ਲਿੱਤੀ ਖੰਡ ਦੀ ਤੇ ਇੰਨਾ ਹੀ ਆਪਾਂ ਘਿਓ ਲਿੱਤਾ ਗਾ। ਆਪਾਂ ਦੇਸੀ ਘਿਓ ਲਿੱਤਾ, ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ। ਇਹਨੂੰ ਆਪਾਂ ਗੈਸ 'ਚ ਔਨ ਕਰਕੇ ਕੜਾਹੀ ਤੇ ਪਾਉਣੇ ਆ। ਆਪਾਂ ਘਿਓ ਪਾ ਲਿਆ, ਇੱਕ ਕੌਲੀ ਆਪਾਂ ਘਿਓ ਦੀ ਪਾਈ ਆ। ਇੱਕ ਕੌਲੀ ਘਿਓ ਦੇ ਵਿੱਚ ਆਪਾਂ ਇੱਕ ਕੌਲੀ ਆਟੇ ਦੀ ਪਾਉਣੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਆਪਾਂ ਮਿਕਸ ਕਰਦੇ ਕਰਦੇ ਜਦ ਤੱਕ ਪਕਾਵਾਂਗੇ ਜਦ ਤੱਕ ਇਹ ਥੋੜ੍ਹਾ ਜਿਹਾ ਲਾਲ ਨਹੀਂ ਹੁੰਦਾ। ਗੈਸ ਆਪਾਂ ਸਲੋ ਰੱਖਣਾਗਾ। ਆ ਦੇਖੋ ਜੀ, ਪੰਜ ਸੱਤ ਮਿੰਟ ਹੋ ਗਏ ਆਪਣਾ ਆਟਾ ਭੁੱਜੇ ਜਾਂਦੇ ਨੂੰ ਤੇ ਆ ਦੇਖੋ ਆਪਣਾ ਆਟੇ ਦਾ ਰੰਗ ਚੇਂਜ ਹੋ ਗਿਆ ਤੇ ਇਹ ਘਿਓ ਵੀ ਛੱਡ ਗਿਆ ਚੰਗੀ ਤਰ੍ਹਾਂ, ਘਿਓ ਸਾਰਾ ਛੱਡਤਾ। ਤੇ ਹੁਣ ਆਪਾਂ ਇਸ ਸਟੇਜ ਦੇ ਵਿੱਚ ਇਹਦੇ ਉੱਤੇ ਪਾਉਣੇ ਆਂਗੇ ਮਿਲਕ ਪਾਊਡਰ। ਮਿਲਕ ਪਾਊਡਰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਲਕ ਪਾਊਡਰ ਨੂੰ ਭੁੰਨ ਲਾਂਗੇ। ਹੁਣ ਭਾਣੇ ਆਪਾਂ ਇੱਧਰਲੀ ਸਾਈਡ ਤੇ ਨਾ ਧਰ ਲੈਂਦੇ ਆਂਗੇ ਆਪਣੀ ਖੰਡ ਪਾ ਕੇ ਚਾਸਨੀ ਬਣਨੀ ਇੱਧਰਲੀ ਸਾਈਡ ਤੇ, ਤੇ ਉਹ ਆਪਣਾ ਭੁੱਜ ਚੁੱਕਿਆ ਗਾ। ਤੇ ਇਹ ਆਪਾਂ ਅੱਧਾ ਕੌਲੀ ਪਾਵਾਂਗੇ। ਇੱਕ ਕੌਲੀ ਸੀਗੀ ਆਪਣੀ ਖੰਡ ਦੀ, ਅੱਧੀ ਕੌਲੀ ਆਪਾਂ ਪਾਤੀ ਪਾਣੀ ਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਹੋਣ ਤੱਕ ਪਕਾਵਾਂਗੇ ਤੇ ਪੱਕ ਜੂ। ਇੱਧਰ ਵੀ ਆਪਾਂ ਮਾਰ ਦਈਏ ਖੁਰਚਣਾ, ਆਪਣੀ ਬਿਲਕੁਲ ਰੈਡੀ ਹੋਇਆ ਪਿਆ ਗਾ। ਤੇ ਜਦ ਤੱਕ ਇਹ ਥੋੜ੍ਹਾ ਬਹੁਤਾ ਠੰਡਾ ਹੁੰਦਾ ਗਾ ਤੇ ਉਦੋਂ ਤੱਕ ਆਪਾਂ ਬਣਾ ਲਈਏ ਆਪਾਂ ਚਾਸਨੀ। ਦੇਖੋ ਭੈਣੇ, ਆਪਣੀ ਚਾਸਨੀ ਬਣ ਗਈ ਐਨ। ਇੱਕ ਤਾਰ ਦੀ ਚਾਸਨੀ ਚਾਹੀਦੀ ਆਪਾਂ ਨੂੰ, ਇੱਕ ਤਾਰ ਤੋਂ ਹੀ ਚਾਸਨੀ ਬਣ ਗਈ। ਆ ਦੇਖੋ ਤਾਰ ਬਣਦੀ ਹੈ ਜੀ, ਆ ਦੇਖੋ ਪੂਰੀ ਤਾਰ ਬਣਦੀ ਆ। ਤੇ ਆਦੇ ਆਪਾਂ ਦੋ ਕੁ ਮਿੰਟ ਲਈ ਹਿਲਾ ਲੈਂਦੇ ਹਾਂ, ਗਰਮ ਆਪਣੀ ਕੜਾਹੀ ਹਜੇ। ਤੇ ਇਹਦੇ ਵਿੱਚ ਆਪਾਂ ਇਹ 'ਚ ਅੱਧਾ ਚਮਚਾ ਭੈਣੇ ਆਪਾਂ ਇਲਾਇਚੀ ਪਾਊਡਰ ਦਾ ਪਾਇਆ ਗਾ ਤੇ ਇਲਾਇਚੀ ਪਾਊਡਰ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਿੰਦੇ ਹੈਗੇ। ਇਹਦੀ ਖੁਸ਼ਬੂ ਆਪਣੀ Barfi ਦੇ ਵਿੱਚ ਵਧੀਆ ਆਊਗੀ। ਤੇ ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ ਆਪਣੇ ਉਧਰ ਮਟੀਰੀਅਲ ਦੇ ਵਿੱਚ। ਆ ਦੇਖੋ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸਵਾਰ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ, ਤੇ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਜਦ ਤੱਕ ਇਹ ਗਾੜੀ ਨਹੀਂ ਹੁੰਦੀਗੀ। ਤੇ ਗੈਸ ਨਹੀਂ ਇਹਦੇ ਥੱਲੇ ਚਲਾਉਣਾ ਭੈਣੇ, ਤੇ ਇਹ ਤੁਸੀਂ ਭੁੱਲ ਕੇ ਵੀ ਗਲਤੀ ਨਾ ਕਰ ਲਿਓ, ਫਿਰ ਤੁਹਾਡੀ ਮਠਿਆਈ ਆਕੜ ਜੂਗੀ ਜ਼ਿਆਦਾ। ਤੇ ਬਸ ਆਪਾਂ ਇਸੇ ਤਰ੍ਹਾਂ ਹੀ ਹਿਲਾਈ ਜਾਣਾ। ਆ ਦੇਖੋ ਜੀ, ਆਪਣੇ ਸਾਰੀ Barfi ਨੇ ਛੱਡਤਾ ਕੜਾਹੀ ਨੂੰ, ਤੇ ਆ ਦੇਖੋ ਪੂਰੀ ਕੈੜੀ ਹੋਣ ਲੱਗ ਗਈ ਤੇ ਘਿਓ ਛੱਡਤਾ, ਨਾਲੇ ਇਹਨੇ ਕੜਾਹੀ ਛੱਡਤੀ ਸਾਰੀ, ਤੇ ਪੂਰੀ ਵਧੀਆ ਬਣ ਗਈ ਇਹ। ਤੇ ਹੁਣ ਆਪਾਂ ਜਿਹਦੇ ਵਿੱਚ ਇਹ ਜਮਾਉਣੀ ਹੈਗੀ, ਤੇ ਉਹ ਟਰੇ ਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਲਾ ਲਈਏ ਬੁਰਸ਼ ਦੀ ਮਦਦ ਦੇ ਨਾਲ। ਤੇ ਇਹਦੇ ਚ ਭੈਣੇ ਤੁਸੀਂ ਰੰਗ ਵੀ ਪਾ ਸਕਦੇ ਹੋਗੇ, ਆਪਣੀ ਮਰਜ਼ੀ ਦਾ ਕੋਈ ਵੀ ਰੰਗ ਪਾ ਲਓ ਤੁਸੀਂ। ਤੇ ਮੈਂ ਵੈਸੇ ਰੰਗ ਨਹੀਂ ਪਾਉਂਦੀ ਗੀ, ਮੈਂ ਬਗੈਰ ਰੰਗ ਤੋਂ ਹੀ ਬਣਾਈ ਹੈਗੀ। ਤੇ ਤੁਸੀਂ ਆਏ ਨਾ ਕਿਹੋ ਵੀ ਭੈਣ ਦੀ ਮਠਿਆਈ ਤਾਂ ਕਾਲੀ ਬਣ ਗਈ, ਤੇ ਇਹ ਭੈਣੇ ਕਾਲੀ ਨਹੀਂ ਬਣੀ, ਤੁਹਾਨੂੰ ਵੀਡੀਓ ਦੇ ਵਿੱਚ ਨਾ ਦੀਂਹਦੀ ਹੋਵੇ, ਇਹ ਰੈੱਡ ਜਿਹੇ ਕਲਰ ਦੀ ਬਣੀ ਆ। ਤੇ ਜੇ ਆਪਾਂ ਇਹਦੇ ਵਿੱਚ ਨਾ, ਇਹ ਕਾਫੀ ਕਲਰ ਦੀ ਬਣੀ ਆ ਭੈਣੇ, ਤੇ ਜੇ ਆਪਾਂ ਇਹਦੇ ਵਿੱਚ ਕਲਰ ਪਾ ਦਿੰਦੇ ਫਿਰ ਇਹਨੇ ਹੋਰ ਕਲਰ ਦੀ ਆ ਜਾਣਾ ਸੀਗਾ, ਜਿਹੜਾ ਆਪਾਂ ਕਲਰ ਪਾ ਦਿੰਦੇ। ਤੇ ਹੁਣ ਆਪਾਂ ਇਹ ਕਾਫੀ ਕਲਰ ਰੱਖ ਲਿਆ, ਤੇ ਜੰਮ ਕੇ ਇਹਨੇ ਬਹੁਤ ਸੋਹਣੀ ਬਣ ਜਾਣਾ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਪਲੇਟ ਨੂੰ ਲਾਉਣੇ ਆਪਾਂ ਘਿਓ। ਆ ਦੇਖੋ, ਆਪਾਂ ਬੁਰਸ਼ ਦੀ ਮਦਦ ਦੇ ਨਾਲ ਆਪਾਂ ਸਾਰਾ ਘਿਓ ਲਾ ਲੈਣਾ। ਤੇ ਤਿੱਕਰ ਇੰਨੀ ਕੁ ਆਪਣੀ Barfi ਭੈਣੇ, ਆਪਾਂ ਇੱਥੇ ਕੁ ਤਿੱਕਰ ਹੀ ਘਿਓ ਲਾਵਾਂਗੇ, ਤੇ ਇੱਥੇ ਤਿੱਕਰ ਬਣ ਜਾਣੀ ਆ, ਇੰਨੇ ਚ ਘਿਓ ਲਾ ਲਿਆ ਆਪਾਂ। ਆ ਦੇਖੋ ਭੈਣੇ, ਆਪਾਂ ਇਸ ਤਰ੍ਹਾਂ ਪਾ ਲਈ ਸਾਰੀ Barfi ਆਪਾਂ, ਤੇ ਚਮਟੇ ਦੀ ਮਦਦ ਤੇ ਖੁਰਚਣੇ ਦੀ ਮਦਦ ਦੇ ਨਾਲ ਤੇ ਸਾਰੀ ਆਪਾਂ ਹੁੰਝ ਲਾਂਗੇ ਇਹਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਪਲੇਟ ਦੇ ਵਿੱਚ ਸਾਰੀ ਪਾ ਦੇਣੀ ਹੈਗੀ, ਤੇ ਇਸੇ ਤਰ੍ਹਾਂ ਇਹਦੀ ਮਦਦ ਦੇ ਨਾਲ ਹੀ ਆਪਾਂ ਇਹ ਸਾਰੀ ਖਿਲਾਰ ਦੇਣੀ ਹੈਗੀ। ਦੇਖੋ ਭੈਣੇ, ਇਹ ਆਪਾਂ ਜੰਮਣ ਲਈ ਰੱਖਤੀ, ਹੁਣ ਇਹ ਦੋ ਤੋਂ ਤਿੰਨ ਘੰਟੇ ਲੱਗਣਗੇ ਜੰਮਣ ਲਈ, ਤੇ ਜਦੋਂ ਆਪਾਂ ਪੀਸ ਕੱਟਣੇ ਹੋਏ ਉਹ ਤੁਹਾਨੂੰ ਦਿਖਾਵਾਂਗੇ। ਆਪਣੀ Barfi ਨੂੰ ਨਾ ਦੋ ਘੰਟੇ ਹੋ ਚੁੱਕੇ ਨੇਗੇ ਤੇ ਜੰਮਣੀ ਧਰੀ ਨੂੰ, ਤੇ ਇਹ ਜੰਮ ਚੁੱਕੀ ਆ ਹੁਣ। ਤੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ। ਦੇਖੋ, ਇਹ ਆਪਦੇ ਤੁਸੀਂ ਜਿੰਨੇ ਮਰਜ਼ੀ ਸਾਈਜ਼ ਦੇ ਹਿਸਾਬ ਤੇ ਪੀਸ ਕੱਟ ਲਿਓ, ਤੇ ਇਹ ਉਸੇ ਤਰ੍ਹਾਂ ਹੀ ਕੱਟੀ ਜਾਊਗੀ, ਜਿੱਡੇ ਜਿੱਡੇ ਮਰਜ਼ੀ ਤੁਸੀਂ ਪੀਸ ਰੱਖ ਲਿਓ ਇਹਦੇ। ਆਪਾਂ ਤਾਂ ਇਹਦੇ 'ਚ ਭੈਣੇ ਕੋਈ ਰੰਗ ਨਹੀਂ ਪਾਇਆਗਾ, ਤੇ ਜੇ ਤੁਸੀਂ ਰੰਗ ਪਾਉਣਾ ਤਾਂ ਪਾ ਸਕਦੇ ਹੋਗੇ। ਆਪਾਂ ਤਾਂ ਇਹਦਾ ਕਾਫੀ ਕਲਰ ਹੀ ਦਿੱਤਾ ਇਹਨੂੰ, ਤੇ ਤੁਸੀਂ ਭੈਣੇ ਇਹਦੇ 'ਚ ਕੋਈ ਵੀ ਕਲਰ ਪਾ ਸਕਦੇ ਹੋਗੇ। ਤੇ ਆਟੇ ਦੀਆਂ ਇਹ ਕਈ ਤਰ੍ਹਾਂ ਦੀਆਂ ਮਠਿਆਈਆਂ ਤਿਆਰ ਹੋ ਜਾਂਦੀਆਂ, ਤੇ ਆਪਾਂ ਇੱਕ ਤੁਹਾਨੂੰ ਹੋਰ ਮਠਿਆਈ ਤਿਆਰ ਕਰਕੇ ਦਿਖਾਵਾਂਗੇ, ਤੇ ਉਹ ਵੀ ਥੋੜੇ ਦਿਨਾਂ ਤੱਕ ਤੁਹਾਨੂੰ ਰੈਸਪੀ ਆ ਜਾਊਗੀ। ਜੇ ਤੁਸੀਂ ਕਿਹਾ ਤਾਂ ਉਹਦੇ ਵਿੱਚ ਕਲਰ ਪਾ ਦਾਂਗੇ ਆਪਾਂ।
ਆਟੇ ਤੋਂ ਹੀ ਉਹ ਤਿਆਰ ਹੋਊਗੀ। ਤੇ ਦੱਸਿਓ ਭੈਣੇ ਕਮੈਂਟ ਕਰਕੇ। ਤੇ ਆਹ ਦੇਖੋ ਭੈਣੇ, ਆਪਣੀ Barfi ਕਿੰਨੀ ਸੋਹਣੀ ਨਿਕਲਦੀ ਹੈਗੀ। ਤੇ ਇਸੇ ਤਰ੍ਹਾਂ ਤੁਸੀਂ ਸਾਰੀ Barfi ਕੱਢ ਲੈਣੀ ਹੈਗੀ। ਆ ਦੇਖੋ ਕਿੰਨੇ ਸੋਹਣੇ ਪੀਸ ਨਿਕਲਦੇ ਨੇ ਆਪਣੇ, ਤੇ ਬੜੀ ਪੋਲੀ ਪੋਲੀ ਬਣੀ ਆ ਇਹ, ਬੜੀ ਸਵਾਦ, ਪੂਰੀ ਸਵਾਦ ਬਣੀ ਆ। ਤੇ ਤੁਸੀਂ ਇਸੇ ਤਰ੍ਹਾਂ ਹੀ ਸਾਰੇ ਪੀਸ ਭੈਣੇ ਕੱਢ ਲੈਣੇ ਨੇਗੇ। ਤੁਹਾਨੂੰ ਸਾਰੇ ਪੀਸ ਕੱਢ ਕੇ ਫਿਰ ਦਿਖਾਉਣੇ ਆ। ਆਪਣੀ ਭੈਣੇ ਕਣਕ ਦਾ ਆਟਾ ਤੇ ਮਿਲਕ ਪਾਊਡਰ ਦੀ Barfi ਬਿਲਕੁਲ ਤਿਆਰ ਆ। ਹਾਂ ਭੈਣੇ, ਦੇਖੋ ਆਪਾਂ ਸਾਰੀ ਨਾ Barfi ਕੱਢ ਲਈ ਟਰੇ ਦੇ ਵਿੱਚੋਂ ਤੇ ਆਪਾਂ ਸਾਰੀ ਪਲੇਟ ਦੇ ਵਿੱਚ ਸਜਾ ਲਈ। ਤੇ ਦਿਖਾਉਣੇ ਤੁਹਾਨੂੰ ਇੱਕ ਪੀਸ ਚੱਕ ਕੇ ਤੇ ਵੀ ਇਹ ਕਿੰਨਾ ਮੁਲਾਇਮ ਮੁਲਾਇਮ ਬਣਿਆ। ਤੇ ਦੇਖੋ ਭੈਣੇ ਕਿੰਨੀ ਵਧੀਆ ਬਣੀ ਆ, ਤੇ ਖਾ ਕੇ ਵੀ ਦੇਖ ਲਈ ਅਸੀਂ ਤਾਂ ਭੈਣੇ, ਬਹੁਤ ਸਵਾਦ ਬਣੀ ਆ। ਤੇ ਤੁਸੀਂ ਬਣਾਇਓ ਘਰੇ ਤੇ ਖਾਇਓ ਤੇ ਫਿਰ ਮੈਨੂੰ ਕਮੈਂਟ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ, ਦੱਸਿਆ ਕਰੋ ਤੇ ਵੀ ਕਮੈਂਟਾਂ ਦੇ ਵਿੱਚ ਵੀ ਭੈਣੇ ਅਸੀਂ ਬਣਾਈ ਸੀ ਇਹ ਚੀਜ਼, ਵੀ ਇਹ ਇੰਨੀ ਵਧੀਆ ਬਣੀ ਹੈਗੀ, ਤੇ ਮੈਨੂੰ ਹੌਸਲਾ ਹੋਵੇ ਭੈਣੇ। ਤੇ ਬਾਕੀ ਭੈਣੇ ਆਪਣੀ ਡੇਲੀ ਵੀਡੀਓ ਆਉਂਦੀ ਹੈਗੀ ਸਵੇਰੇ ਨੌ ਵਜੇ। ਤੁਸੀਂ ਡੇਲੀ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਦਾ ਬਟਨ ਦਬਾਵੋ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਨੌ ਵਜੇ ਜਦੋਂ ਵੀਡੀਓ ਆਵੇ, ਤੇ ਤੁਸੀਂ ਜਦੀ ਮੇਰੀ ਵੀਡੀਓ ਦੇਖ ਸਕਦੇ ਹੋ ਭੈਣੇ। ਤੇ ਦੇਖ ਕੇ ਤੁਸੀਂ ਰੈਸਪੀ ਤਿਆਰ ਕਰਕੇ ਮੈਨੂੰ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਕਮੈਂਟ ਕਰੋਗੇ ਭੈਣੇ, ਮੈਨੂੰ ਹੌਸਲਾ ਹੋਊਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਭੈਣੇ bebe de rasoi ਨੂੰ। ਤੇ ਬਸ ਇੰਨਾ ਹੀ, ਤੇ ਮਿਲਦੇ ਆ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ ਸਵੇਰ ਨੌ ਵਜੇ।